ਜਿਹੜਾ ਰੱਬ ਅੱਗੇ ਰੋਣਾ ਸ਼ੁਰੂ ਕਰ ਦੇਵੇ, ਰੱਬ ਉਹਦੀ ਜ਼ਿੰਦਗੀ ਦੇ ਰੋਣੇ ਮਿਟਾ ਦਿੰਦਾ ਹੈ। ਅਰਦਾਸ ਵਿੱਚ ਕਿੰਨੀ ਸ਼ਕਤੀ ਹੈ, ਸੁਣੋ। ਅੱਜ ਜੋ ਤੁਹਾਡੇ ਨਾਲ ਅਸੀਂ ਵਿਚਾਰ ਕਰਨ ਜਾ ਰਹੇ ਹਾਂ, ਇਸ ਵਿਚਾਰ ਦੇ ਵਿੱਚੋਂ ਸਾਨੂੰ ਜ਼ਿੰਦਗੀ ਦੇ ਵਿੱਚ ਅਰਦਾਸ ਦੀ ਪਾਵਰ ਦਾ ਪਤਾ ਲੱਗੇਗਾ। ਇੱਕ ਸੇਠ ਜਿਸ ਦੇ ਘਰ ਵਿੱਚ ਸਾਰੀਆਂ ਸਹੂਲਤਾਂ ਨੇ, ਸਾਰਾ ਸੁੱਖ ਹੈ, ਸਾਰਾ ਕੁਛ ਹੈ, ਸਾਰੇ ਸੁੱਖ ਆਰਾਮ ਹੈ। ਇੱਕ ਦਿਨ ਰਾਤ ਨੂੰ ਸੌਣ ਲੱਗਿਆ ਤੇ ਨੀਂਦ ਨਾ ਆਵੇ, ਬੇਚੈਨੀ ਜਿਹੀ ਹੋਵੇ। ਜਦੋਂ ਡਾਕਟਰ ਕੋਲ ਗਿਆ ਤੇ ਡਾਕਟਰਾਂ ਨੇ ਕਿਹਾ ਵੀ ਆਹ ਦਵਾਈ ਨੀਂਦ ਦੀ ਖਾ ਲੈ, ਇਹਦੇ ਨਾਲ ਤੈਨੂੰ ਨੀਂਦ ਆ ਜਾਏਗੀ। ਹੁਣ ਉਸ ਸੇਠ ਨੇ ਨੀਂਦ ਦੀ ਦਵਾਈ ਵੀ ਖਾ ਲਈ ਵੀ ਉਹਨੂੰ ਨੀਂਦ ਆ ਜਾਵੇ, ਪਰ ਉਹਨੂੰ ਨੀਂਦ ਨਹੀਂ ਆਈ। ਬੇਚੈਨੀ ਹੋਈ, ਉਹ ਘਰ ਦੇ ਬਾਹਰ ਪਾਰਕ ਬਣਿਆ ਸੀ ਤੇ ਉਸ ਪਾਰਕ ਦੇ ਵਿੱਚ ਜਾ ਕੇ ਟੇਬਲ ਤੇ ਬੈਠ ਗਿਆ। ਚੌਂਕੜਾ ਲਾ ਕੇ ਬੈਠਾ ਹੀ ਸੀ, ਇੱਕ ਚੱਪਲ ਉਹਨੇ ਥੱਲੇ ਲਾਹ ਦਿੱਤੀ। ਚੌਂਕੜਾ ਲਾ ਕੇ ਬੈਠਾ ਹੀ ਸੀ, ਉਹਨੇ ਆਪਣੇ ਪੈਰ ਦੀ ਦੋਨੋਂ ਚੱਪਲਾਂ ਲਾਹ ਕੇ ਉੱਤੇ ਬੈਠਾ ਸੀ। ਇੰਨੇ ਨੂੰ ਰੱਬ ਦੀ ਇੱਕ ਖੇਡ ਵਰਤੀ ਵੀ ਇੱਕ ਕੁੱਤਾ ਆਇਆ ਤੇ ਉਹਦੀ ਚੱਪਲ ਚੁੱਕ ਕੇ ਲੈ ਗਿਆ। ਉਹ ਉਸ ਕੁੱਤੇ ਦੇ ਮਗਰ ਬਹੁਤ ਦੌੜਿਆ। ਰੱਬ ਨੇ ਖੇਡ ਕੈਸੀ ਵਰਤਾਈ, ਉਸ ਕੁੱਤੇ ਨੇ ਜਿਹੜੀ ਮੂੰਹ ਵਿੱਚ ਚੱਪਲ ਪਾਈ ਸੀ, ਇੱਕ ਝੁੱਗੀ ਦੇ ਬਾਹਰ ਜਾ ਕੇ ਲਾਹ ਦਿੱਤੀ। ਜਦੋਂ ਹੁਣ ਇਹਨੇ ਉਸ ਕੁੱਤੇ ਦਾ ਪਿੱਛਾ ਕੀਤਾ ਤੇ ਆਪਣੀ ਚੱਪਲ ਦੇਖੀ ਕਿ ਝੁੱਗੀ ਦੇ ਬਾਹਰ ਪਈ ਹੈ, ਉੱਥੇ ਜਾ ਕੇ ਉਹ ਚੱਪਲ ਆਪਣੇ ਪੈਰਾਂ 'ਚ ਪਾਈ, ਇੰਨੇ ਨੂੰ ਅੰਦਰੋਂ ਰੋਣ ਦੀ ਆਵਾਜ਼ ਆਈ ਤੇ ਉਹ ਬੀਬੀ ਰੋ ਰਹੀ ਸੀ। ਰੋਣ ਦੀ ਆਵਾਜ਼ ਸੁਣ ਕੇ ਸੇਠ ਦੇ ਅੰਦਰ ਦਇਆ ਆ ਗਈ। ਉਹ ਝੁੱਗੀ ਦੇ ਅੰਦਰ ਗਿਆ। ਉਹਨੇ ਕਿਹਾ, "ਭੈਣ ਜੀ, ਮੈਂ ਤੁਹਾਡਾ ਕੁਛ ਬੁਰਾ ਨਹੀਂ ਕਰਨ ਆਇਆ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਰੋ ਕਿਉਂ ਰਹੇ ਹੋ?" ਤੇ ਉਸ ਬੀਬੀ ਨੇ ਗੱਲ ਦੱਸੀ ਵੀ ਮੇਰੀ ਬੱਚੀ ਨੂੰ ਨਾਮੁਰਾਦ ਬਿਮਾਰੀ ਲੱਗ ਗਈ ਹੈ ਤੇ ਡਾਕਟਰਾਂ ਨੇ 8 ਲੱਖ ਰੁਪਈਆ ਮੰਗਿਆ ਤੇ ਮੇਰੇ ਕੋਲ ਰੁਪਈਆ ਵੀ ਨਹੀਂ ਹੈ ਤੇ ਮੈਂ ਰੋ ਰਹੀ ਹਾਂ, ਉਸ ਰੱਬ ਅੱਗੇ ਫਰਿਆਦ ਕਰ ਰਹੀ ਹਾਂ। ਤੇ ਉਹ ਕਹਿੰਦੀ ਵੀ ਕੱਲ੍ਹ ਇੱਕ ਸਾਧੂ ਸਾਡੇ ਘਰ ਦੇ ਬਾਹਰੋਂ ਨਿਕਲੇ ਸੀ, ਉਹ ਕਹਿੰਦੇ ਸੀ ਜੇ ਰੋਣਾ ਹੀ ਹੈ ਨਾ ਤੇ ਉਸ ਮਾਲਕ ਦੇ ਅੱਗੇ ਰੋ ਜਿਹੜਾ ਦੁਨੀਆ ਦੇ ਅੱਗੇ ਤੇਰਾ ਰੋਣਾ ਮਿਟਾ ਦੇਗਾ। ਕਹਿੰਦੀ ਮੈਂ ਉਸ ਮਾਲਕ ਅੱਗੇ ਰੋ ਰਹੀ ਹਾਂ, ਉਹਨੇ ਕਿਹਾ ਸੀ ਵੀ ਉਹ ਤੇਰਾ ਰੋਣਾ ਮਿਟਾ ਦੇਗਾ, ਤੂੰ ਉਸ ਮਾਲਕ ਅੱਗੇ ਰੋਣਾ ਸ਼ੁਰੂ ਕਰ ਦੇ। ਇਹ ਗੱਲ ਸੁਣ ਕੇ ਸੇਠ ਦੇ ਮਨ ਵਿੱਚ ਦਇਆ ਆਈ। ਉਹਨੇ ਫੋਨ ਚੱਕਿਆ, ਫੋਨ ਮਿਲਾਇਆ, ਐਂਬੂਲੈਂਸ ਕਾਲ ਕੀਤੀ ਤੇ ਐਂਬੂਲੈਂਸ ਦੀ ਕਾਰ ਆ ਗਈ ਤੇ ਉਹ ਬੱਚੀ ਨੂੰ ਲੈ ਗਈ। ਅਖੀਰ ਉਸ ਬੱਚੀ ਦਾ ਇਲਾਜ ਵੀ ਹੋਇਆ। ਜਦੋਂ ਇਲਾਜ ਹੋ ਗਿਆ ਤੇ ਸੇਠ ਦੇ ਅੰਦਰ ਜਿਹੜੀ ਬੇਚੈਨੀ ਸੀ ਨਾ, ਉਹ ਘਟਣੀ ਸ਼ੁਰੂ ਹੋ ਗਈ ਤੇ ਹੌਲੀ ਹੌਲੀ ਬੇਚੈਨੀ ਜਿਹੜੀ ਸੀ ਉਹ ਖਤਮ ਹੋ ਗਈ। ਤੇ ਸੇਠ ਨੇ ਉਸ ਬੀਬੀ ਨੂੰ ਕਿਹਾ, "ਅੱਜ ਤੋਂ ਬਾਅਦ ਤੈਨੂੰ ਭਟਕਣ ਦੀ ਲੋੜ ਨਹੀਂ, ਤੂੰ ਮੇਰੇ ਘਰ ਦੀ ਰਖਵਾਲੀ ਕਰ, ਸੇਵਾ ਕਰ, ਜਿੰਨੀ ਮਾਇਆ ਤੈਨੂੰ ਲੋੜ ਹੈ ਮੈਂ ਤੈਨੂੰ ਦੇਵਾਂਗਾ।" ਤੇ ਉਸ ਵੇਲੇ ਉਹ ਸੇਠ ਨੇ ਕਿਹਾ ਵੀ ਮੈਨੂੰ ਤੇਰੇ ਤੋਂ ਬਹੁਤ ਵੱਡਾ ਇੱਕ ਗਿਆਨ ਮਿਲਿਆ। ਉਹ ਗਿਆਨ ਕੀ ਆ? ਉਸ ਬੀਬੀ ਤੋਂ ਇਹ ਗਿਆਨ ਮਿਲਿਆ ਵੀ ਜੇ ਅਸੀਂ ਰੱਬ ਅੱਗੇ ਰੋਣਾ ਸ਼ੁਰੂ ਕਰ ਦਈਏ, ਜੇ ਅਸੀਂ ਰੱਬ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਈਏ, ਇੱਕ ਦਿਨ ਐਸਾ ਆ ਜਾਂਦਾ ਰੱਬ ਸਾਡੇ ਜ਼ਿੰਦਗੀ ਦੇ ਸਾਰੇ ਰੋਣੇ ਮਿਟਾ ਦਿੰਦਾ ਹੈ। ਅੱਜ ਤੋਂ ਬਾਅਦ ਜਿੱਦਾਂ ਤੂੰ ਅੰਮ੍ਰਿਤ ਵੇਲੇ ਉੱਠਦੀ ਸੀ, ਮੈਂ ਵੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰਾਂਗਾ। ਸੋ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਅਰਦਾਸ ਵਿੱਚ ਐਡੀ ਵੱਡੀ ਪਾਵਰ ਹੈ। ਜੇ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਵਿੱਚ ਜੁੜਨਾ ਸ਼ੁਰੂ ਕਰ ਦਈਏ, ਨਾਮ ਵਿੱਚ ਜੁੜਨਾ ਸ਼ੁਰੂ ਕਰ ਦਈਏ, ਰੱਬ ਸਾਡੇ ਰੋਣੇ ਮਿਟਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।